Thank you so much ਜੀ ਲਾਈਵ ਦੇ ਵਿੱਚ ਆਉਣ ਲਈ। ਪਲੀਜ਼ ਲਾਈਕ ਕਰ ਦਿਓ।
ਹਾਂਜੀ, thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ। Welcome ਹੈ ਜੀ ਤੁਹਾਡਾ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ, ਨਿਊ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much ਜੀ। ਹਾਂਜੀ, ਅੱਗੇ ਆਪਾਂ ਸਟਿਚਿੰਗ ਦੀ ਲਾਈਵ ਲਾਉਂਦੇ ਹੁੰਦੇ ਆ ਇਸ ਟਾਈਮ, ਅੱਜ ਆਪਣੇ ਤੋਂ ਲਾਈਵ ਲਾ ਨਹੀਂ ਹੋਈਗੀ। ਸੁਕੇਸ਼ ਕੁਮਾਰ।
ਆ ਵੇਖੀ। ਆ
ਹਾਂਜੀ, thank you ਜੀ, thank you ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ, ਨਿਊ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much ਜੀ ਸਾਰਿਆਂ ਦਾ। ਹਾਂਜੀ, ਅੱਗੇ ਆਪਾਂ ਇਸ ਟਾਈਮ ਸਟਿਚਿੰਗ ਦੀ ਲਾਈਵ ਲਾਉਂਦੇ ਹੁੰਦੇ, ਅੱਜ ਆਪਣੇ ਤੋਂ ਲਾਈਵ ਨਹੀਂ ਲਾਈ ਗਈਗੀ। ਸੋਚਿਆ ਵੀ ਚਲੋ 10 ਮਿੰਟ ਉੱਦਾਂ ਗੱਲਾਂ ਬਾਤਾਂ ਕਰ ਲੈਂਦੇ ਆ। Thank you ਜੀ, thank you ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ, ਨਿਊ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਵੇਂ?
ਦਾਦੀ।
Thank you ਵੀਰੇ ਲਾਈਵ ਦੇ ਵਿੱਚ ਆਉਣ ਲਈ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ? ਹੋਰ ਵੀਰੇ, ਘਰ ਪਰਿਵਾਰ ਕਿੱਦਾਂ, ਠੀਕ ਆ? ਜੋਤ ਦਾ ਦੁੱਧ ਲਿਆਈ ਨਹੀਂ ਮੈਂ, ਜੋਤ ਦੁੱਧ ਪੀਣਾ ਨਹੀਂ ਹੋਣ ਵਾਲਾ ਸੱਜਰ ਸੋਇਆ। ਹੋਰ ਸੁਣਾਓ ਵੀਰੇ, ਕਿੱਦਾਂ ਤੁਸੀਂ? ਹੋਰ ਘਰ ਪਰਿਵਾਰ ਠੀਕ ਆ ਵੀਰੇ? ਹਰਵਿੰਦਰ ਵੀਰ ਜੀ, ਸਤਿ ਸ਼੍ਰੀ ਅਕਾਲ। Thank you ਵੀਰ ਜੀ ਲਾਈਕ ਕਰਨ ਦੇ ਲਈ, thank you so ਮੱਚ ਵੀਰੇ। ਹੋਰ ਸੁਣਾਓ ਹਰਵਿੰਦਰ ਵੀਰ ਜੀ, ਕਿੱਦਾਂ ਘਰ ਪਰਿਵਾਰ ਕਿੱਦਾਂ, ਠੀਕ ਆ? ਅੱਜ ਵੀਰੇ ਆਪਾਂ ਸਟਿਚਿੰਗ ਦੀ ਲਾਈਵ ਨਹੀਂ ਲਾਈ ਕਿ ਅੱਜ ਮੈਂ ਬਾਹਰ ਗਈ ਸੀਗੀ, ਲੇਟ ਹੋ ਗਏ ਜ਼ਿਆਦਾ। Thank you, thank you ਵੀਰ ਜੀ। ਹੋਰ ਸੁਣਾਓ ਵੀਰੇ? ਮੈਂ ਤੁਹਾਡੀ ਲਾਈਵ ਦੇ ਵਿੱਚ ਵੀਰੇ ਗਈ ਸੀ, ਪਰ ਅੱਜ ਮੇਰੇ ਤੋਂ ਮੈਂ ਰਹੀ ਤਾਂ ਕਾਫੀ ਟਾਈਮ, ਬਾਅਦ ਚ ਲਾਸਟ ਤੇ ਮੇਰੇ ਤੋਂ ਕਮੈਂਟ ਨਹੀਂ ਕਰ ਹੋਇਆ ਤੁਹਾਨੂੰ, ਤੇ ਮੈਨੂੰ ਵਿੱਚ ਕਾਲ ਆ ਗਈ, ਫੋਨ ਮੇਰੇ ਹਸਬੈਂਡ ਨੇ ਲੈ ਲਿਆ ਸੀ ਮੇਰੇ ਤੋਂ। ਉਸ ਤੋਂ ਬਾਅਦ ਉੱਥੇ ਲਾਈਵ ਕੱਟੀ ਗਈ ਤੁਹਾਡੀ। ਸਤਿ ਸ਼੍ਰੀ ਅਕਾਲ ਭੈਣੇ, ਗੁੱਡ ਨਾਈਟ ਵੀਰੇ। ਗੁੱਡ ਨਾਈਟ ਵੀਰੇ। ਵੀਰਾ ਪੈਣ ਲੱਗੇ ਹੋ ਇੰਨੀ ਜਲਦੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਲਾਈਵ ਦੇ ਵਿੱਚ ਸਵਾਗਤ ਹੈ। ਪਲੀਜ਼ ਲਾਈਕ ਕਰ ਦਿਓ ਲਾਈਵ। ਬੰਦ ਕਰ ਲਓ ਨਾ ਗੀਤਾਂ ਦੀ ਆਵਾਜ਼ ਜੋਤ।
ਹਾਂਜੀ, thank you so much ਜੀ। ਲਾਈਕ ਕਰ ਦਿਓ ਲਾਈਵ ਨੂੰ ਆਪਣੇ ਨੂੰ। ਬਾਏ ਬਾਏ ਵੀਰ ਜੀ। ਅਰਮਾਨ ਦੇ ਸੈੱਟ ਆ, ਖਾਂਦਾ ਹੀ ਨਹੀਂ, ਖਾਂਦਾ ਹੀ ਨਹੀਂ।
ਖਾਈ ਨਹੀਂ ਸਕਦੇ ਇਹ ਚੀਜ਼, ਇਹ ਤੇ ਮੋਟੇ ਪਤਲੇ ਤੋਂ ਮੋਟਾ ਕਰਨਾ, ਮੋਟੇ ਤੋਂ ਮੋਟਾ ਥੋੜੀ ਕਰਨਾ।
ਹਾਂਜੀ, ਲਾਈਕ ਕਰ ਦਿਓ ਪਲੀਜ਼ ਲਾਈਵ ਨੂੰ।
ਫੈਟ ਲੋਸ ਕਰਨਾ ਵੀ ਪਤਾ।
ਹਾਂਜੀ, thank you so much ਜੀ ਲਾਈਵ ਦੇ ਵਿੱਚ ਆਉਣ ਲਈ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ। ਨਿਊ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you ਜੀ। ਹੈਲੋ ਦੀਦੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਨੀਲਮ ਦੀਦੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਹਾਂਜੀ ਹਾਂਜੀ ਦੀਦੀ, ਵਧੀਆ ਮੈਂ, ਤੁਸੀਂ ਸੁਣਾਓ ਕਿਵੇਂ ਹੋ? ਵਧੀਆ ਹੀ ਚਾਹੀਦਾ ਦੀਦੀ, ਵਧੀਆ ਹੀ ਚਾਹੀਦਾ। ਹੋਰ ਖਾ ਲਿਆ ਰੋਟੀ ਪਾਣੀ? ਹੋ ਗਏ ਫ੍ਰੀ?
ਰੋਟੀ ਨੀ, ਮਿੱਠੇ ਪੂੜੇ ਬਣਾ ਰਹੇ ਆ। ਅੱਛਾ ਜੀ, ਹਜੇ ਬਣਾ ਰਹੇ ਹੋ। ਇੰਨਾ ਲੇਟ ਹੋਏ ਪਏ ਹੋ।
ਕਿੰਨਾ ਕਿਹਾ ਇਹਨੇ
ਹੋਰ ਸੁਣਾਓ ਦੀਦੀ, ਅੱਜ ਲਾਈਵ ਨਹੀਂ ਲਾਈ ਆਪਾਂ ਸਟਿਚਿੰਗ ਦੀ।
800 ਰੁਪਈਆ ਚਾਹੀਦਾ।
ਅੱਜ ਰੈਸਟ ਕਰਨ ਦਾ ਇਰਾਦਾ ਸੀਗਾ, ਬਾਹਰ ਗਏ ਸੀ ਅੱਜ ਰਿਸ਼ਤੇਦਾਰੀ 'ਚ। ਲੇਟ ਹੋ ਗਏ ਉੱਧਰੋਂ। ਅੱਛਾ, ਸਾਡਾ ਅੱਜ ਮੇਲਾ ਸੀ। ਅੱਛਾ ਜੀ, ਠੀਕ ਆ, ਤੁਹਾਡਾ ਮੇਲਾ ਸੀ ਅੱਜ। ਅੱਜ ਤਾਂ ਮੇਰਾ ਵੀ ਸੌਣ ਨੂੰ ਜੀਅ ਕਰਦਾ ਸੀ। ਮੈਂ ਕਿਹਾ ਚੱਲ ਆਪਾਂ ਘੰਟਾ ਇੱਕ ਲਾਈਵ ਵੈਸੇ ਲਾ ਲੈਂਦੇ ਹਾਂ, ਗੱਲਾਂ ਬਾਤਾਂ ਕਰ ਲੈਂਦੇ ਹਾਂ। ਅੱਜ ਦਿਨੇ ਵੀ ਨਹੀਂ ਲਾਈਵ ਲਾਈ ਗਈ ਆਪਣੇ ਤੋਂ। ਦੀਦੀ, ਵਾਚਿੰਗ ਕਿੰਨੇ ਜਣਿਆਂ ਦੀ ਸ਼ੋਅ ਹੋ ਰਹੀ ਆ? ਚੱਲਦਾ ਜੋ ਦੇਖੀ ਆਹ। ਹੋਰ ਸੁਣਾਓ ਨੀਲਮ ਦੀਦੀ, ਕਿਵੇਂ ਹੋ?
ਤਿੰਨ ਜਾਣੇ ਬਾਜੀ।
ਲਾਈਕ ਡਨ, thank you ਦੀਦੀ। ਹੋਰ ਸੁਣਾਓ ਦੀਦੀ, ਕੋਈ ਗੱਲਬਾਤ ਨਵੀਂ ਤਾਜ਼ੀ ਅੱਜ? ਵਧੀਆ ਦੀਦੀ, ਵਧੀਆ ਹੀ ਚਾਹੀਦਾ ਏ।
ਪਲੇਲਿਸਟ ਚਲਾਉਣਾ ਹੈ ਅੱਜ ਮੈਂ ਦੂਜਾ ਮਾਨ ਵੀਰੇ ਦੀਆਂ 20 ਵੀਡੀਓ ਸੀਗੀਆਂ, ਉਹਦੀ ਚੱਲੀ ਜਾਂਦੀ ਹੈ ਪਲੇਲਿਸਟ। ਮੈਂ ਉਹਦੀ ਕੰਪਲੀਟ ਕਰਕੇ ਫਿਰ ਮੈਂ ਤੁਹਾਡੀ ਲਗਾਤਾਰ ਹੀ ਚਲਾ ਦੂੰਗੀ, ਕਿਉਂਕਿ ਫਿਰ ਉਹਨਾਂ ਦੀ 20 ਵੀਡੀਓ ਦੀ ਹੋਈ ਆ, ਉਹਨਾਂ ਦੀ ਬਸ ਹੋ ਜਾਣਗੀਆਂ ਕੱਲ੍ਹ ਨੂੰ ਨਾ ਪਰਸੋਂ ਨੂੰ ਪੂਰੀਆਂ, ਫਿਰ ਮੈਂ ਬਾਅਦ 'ਚ ਤੁਹਾਡੀ ਚਲਾ ਦੂੰਗੀ ਪਲੇਲਿਸਟ। ਅੱਜ ਸਾਡੇ ਮੀਂਹ ਆਇਆ ਸੀ। ਅੱਛਾ ਜੀ, ਠੀਕ ਆ, ਠੀਕ ਆ। ਮੀਂਹ ਦਾ ਪੁੱਛੋ ਨਾ ਤੁਸੀਂ, ਬਹੁਤ ਜ਼ਿਆਦਾ ਮੀਂਹ ਆ। ਕਿਉਂਕਿ ਫੋਨ ਤਾਂ ਮੇਰੇ ਕੋਲ ਦੋ ਹੁੰਦੇ ਆ, ਫਿਰ ਇੱਕ ਫੋਨ ਤੇ ਦੂਸਰਿਆਂ ਤੇ ਮੇਰੀ ਲਾਈਵ ਚੱਲਦੀ ਹੁੰਦੀ, ਜਿਹੜੀ ਦਿਨ ਦੇ ਟਾਈਮ ਘਰੇ ਨਹੀਂ ਹੁੰਦੇਗੇ। ਜਿਹੜੀਆਂ ਲਾਈਵ ਪਈਆਂ ਮੇਰੀਆਂ, ਮੈਂ ਸਾਰੀਆਂ ਔਨ ਕਰਕੇ ਰੱਖ ਦਿੰਦੀ ਹੁੰਦੀ ਹਾਂ ਉਹਨਾਂ ਤੇ। ਹਾਂਜੀ ਰਜਿੰਦਰ ਅੰਕਲ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਅੰਕਲ ਜੀ? ਅੰਕਲ ਜੀ, ਮੈਥੋਂ ਅੱਜ ਵੀ ਨੀ ਤੁਹਾਡੀ ਲਾਈਵ 'ਚ ਆਇਆ ਗਿਆ, ਕੱਲ੍ਹ ਵੀ ਮੈਂ ਬਿਜੀ ਸੀ। ਕੱਲ੍ਹ ਤਾਂ ਮੈਂ ਆਪਦੀ ਲਾਈਵ ਵੀ ਬਹੁਤ ਲਾਈ ਸੀਗੀ। ਅੱਜ ਮੈਂ ਬਾਹਰ ਸੀਗੀ, ਤਾਂ ਕਰਕੇ ਤੁਹਾਡੀ ਲਾਈਵ 'ਚ ਨਹੀਂ ਆਇਆ ਗਿਆ। ਅੱਜ ਮੈਂ ਕਿਸੇ ਦੀ ਲਾਈਵ 'ਚ ਨਹੀਂ ਗਈ ਗੀ। ਸਤਿ ਸ਼੍ਰੀ ਅਕਾਲ ਅੰਕਲ ਜੀ। Very nice. Okay ਜੀ। ਅੱਛਾ, ਮੇਲੇ ਤੇ ਗਏ ਤਾਂ ਮੀਂਹ ਆ ਗਿਆ। ਅੱਛਾ, ਠੀਕ ਆ, ਠੀਕ ਆ। ਮੀਂਹ ਬਹੁਤ ਆ ਦੀਦੀ, ਨੀਲਮ ਦੀਦੀ, ਮੀਂਹ ਬਹੁਤ ਜ਼ਿਆਦਾ ਏ। ਹੋਰ ਸੁਣਾਓ ਅੰਕਲ ਜੀ, ਕਿੱਦਾਂ ਤੁਸੀਂ? ਮੈਂ ਦਿੱਲੀ ਗਿਆ ਥਾ, ਅੱਜ ਹੀ ਆਇਆ ਹੂੰ। ਅੱਛਾ ਜੀ, ਠੀਕ ਆ, ਠੀਕ ਆ। ਅੰਕਲ ਜੀ, ਮੈਨੂੰ ਇਹ ਲੱਗਿਆ ਸੀ ਅੱਜ ਤੁਹਾਡੀ ਲਾਈਵ ਤਾਂ ਚੱਲੀ ਜਾਂਦੀ ਸੀਗੀ, ਪਰ ਮੇਰੇ ਤੋਂ ਜਾ ਨਹੀਂ ਹੋਇਆ ਤੁਹਾਡੀ ਲਾਈਵ ਦੇ ਵਿੱਚ। ਮੈਂ ਕਿਹਾ ਚੱਲ ਕੱਲ੍ਹ ਨੂੰ ਅੰਕਲ ਦੀ ਲਾਈਵ 'ਚ ਜਾਵਾਂਗੇ, 10-15 ਮਿੰਟ ਕੱਲ੍ਹ ਨੂੰ ਪੱਕਾ ਦੇ ਕੇ ਆਵਾਂਗੇ। ਅੱਜ ਤਾਂ ਵੈਸੇ ਮੈਂ ਕਿਸੇ ਦੀ ਲਾਈਵ 'ਚ ਹੀ ਨਹੀਂ ਗਈ ਗੀ। ਅੱਜ USA ਵਾਲਿਆਂ ਦੀ ਲਾਈਵ 'ਚ ਵੀ ਨਹੀਂ ਜਾਇਆ ਗਿਆ ਮੇਰੇ ਤੋਂ। ਹੋਰ ਵੀ ਮੈਂ ਕੋਈ ਲਾਈਵ ਨਹੀਂ ਅਟੈਂਡ ਕੀਤੀ ਗੀ। Thank you ਜੀ, thank you, thank you uncle ਜੀ। ਅੰਕਲ ਜੀ, ਮੈਨੂੰ ਰਿਟਰਨ ਕਰ ਦਿਓ। ਰਜਿੰਦਰ ਅੰਕਲ ਜੀ, ਤੁਹਾਨੂੰ ਨੀਲਮ ਕਹਿ ਰਹੇ ਆ ਕਿ ਰਿਟਰਨ ਕਰ ਦਿਓ। Thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ, ਨਿਊ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਅੰਕਲ ਜੀ ਘਰ? ਹਾਂਜੀ ਹਾਂਜੀ ਅੰਕਲ ਜੀ, ਬਲੂ ਦੇ ਦਿੰਦੀ ਹਾਂ। ਮੈਂ ਕੱਲ੍ਹ ਨੂੰ ਅੰਕਲ ਤੁਹਾਡੀ ਲਾਈਵ ਦੇ ਵਿੱਚ ਆਉਂਗੀ, ਮੈਂ ਵੀ ਸੋ ਬਿਜ਼ੀ ਸੀਗੀ। ਹਾਂਜੀ ਅੰਕਲ ਜੀ, ਨਹੀਂ ਹੋਣਾ ਸੀ ਰਿਟਰਨ ਬਲੂ ਦੇ ਤੋਂ ਬਗੈਰ।
Thank you so much ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ। ਪਲੀਜ਼ ਲਾਈਕ ਕਰ ਦਿਓ। ਹੋਰ ਸੁਣਾਓ ਨੀਲਮ ਦੀਦੀ, ਕਿਵੇਂ ਹੋ ਤੁਸੀਂ? ਹੋਰ ਸੁਣਾਓ ਜੀ, ਹੋਰ ਅੰਕਲ ਜੀ ਕਿੱਦਾਂ? ਨੀਲਮ ਦੀਦੀ, ਕਿੱਧਰ ਚਲੇ ਗਏ ਤੁਸੀਂ? ਹਾਂਜੀ, ਵਧੀਆ, ਤੁਸੀਂ ਦੱਸੋ? ਹਾਂਜੀ ਹਾਂਜੀ, ਵਧੀਆ ਦੀਦੀ, ਮੈਂ ਵਧੀਆ, ਠੀਕ ਆ। ਅੱਜ ਤਾਂ ਮੇਰੇ ਤੋਂ ਵੀ ਕਿਸੇ ਦੀ ਲਾਈਵ 'ਚ ਨਹੀਂ ਜਾਇਆ ਗਿਆ। ਮੈਂ ਸੁਬਾਹ ਸੁਬਾਹ ਤੁਹਾਡੀ ਲਾਈਵ ਲਾ ਕੇ ਛੱਡੀ ਸੀਗੀ, ਉਸ ਤੋਂ ਬਾਅਦ ਤਾਂ ਮੇਰੇ ਤੋਂ ਵੀ ਨਹੀਂ ਕਿਸੇ ਦੀ ਲਾਈਵ 'ਚ ਜਾਇਆ ਗਿਆ ਅੱਜ। ਹਾਂਜੀ ਅੰਕਲ ਜੀ, ਚਲੇ ਗਏ ਤੁਸੀਂ ਲਾਈਵ 'ਚ ਕਿ ਲਾਈਵ 'ਚ ਹੀ ਆ? ਜੇ ਲਾਈਵ 'ਚ ਤਾਂ ਪਲੀਜ਼ ਕਮੈਂਟ ਕਰ ਦਿਓ। ਅੱਛਾ ਜੀ, thank you Neelam ਦੀਦੀ। ਹੋਰ ਸੁਣਾਓ ਕਿੱਦਾਂ? ਹੋਰ ਅੰਕਲ ਜੀ, ਘਰ ਪਰਿਵਾਰ ਠੀਕ ਆ? ਮੈਂ ਤੁਹਾਨੂੰ ਪੁੱਛਿਆ ਸੀ, ਸ਼ਾਇਦ ਤੁਸੀਂ ਮੈਨੂੰ ਕੋਈ ਰਿਪਲਾਈ ਨਹੀਂ ਕਰਿਆ। ਓਕੇ ਜੀ। ਖਾ ਲਿਆ ਰੋਟੀ ਪਾਣੀ ਅੰਕਲ ਜੀ, ਹੋ ਗਏ ਫ੍ਰੀ? ਸਭ ਠੀਕ ਹੈ, ਠੀਕ ਹੀ ਚਾਹੀਦਾ ਹੈ ਅੰਕਲ ਜੀ, ਠੀਕ ਚਾਹੀਦਾ ਹੈ। ਹਾਂਜੀ, ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ, ਨਿਊ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much ਜੀ, ਤੁਹਾਡਾ ਸਾਰਿਆਂ ਦਾ welcome ਆ ਜੀ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ।